ਹਾਈ, ਸਤਿ ਸ਼੍ਰੀ ਅਕਾਲ, ਮੈਂ ਹਾਂ hapidhindsa ਤੇ 21 ਡੇਜ਼ ਟੂ ਹੈਪੀਨੈਸ ਦੀ ਇਸ ਰੀਲ ਦੇ ਵਿੱਚ ਅੱਜ ਆਪਾਂ ਤੁਹਾਡੇ ਇੱਕ ਸਵਾਲ ਦਾ ਜਵਾਬ ਦਿੰਦੇ ਹਾਂ। ਤੁਹਾਡਾ ਸਵਾਲ ਸੀ ਕਿ ਸਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਸਾਨੂੰ ਹੱਦਾਂ ਦੀ ਜ਼ਰੂਰਤ ਹੈ। ਬਹੁਤ ਵਧੀਆ ਕੁਐਸਚਨ ਹੈ। ਰੀਜ਼ਨ ਬੀਇੰਗ, ਜਦੋਂ ਸਾਨੂੰ ਬਚਪਨ ਤੋਂ ਸਿਖਾਇਆ ਹੀ ਨਹੀਂ ਹੋਇਆ ਹੱਦਾਂ ਕੀ ਹੁੰਦੀਆਂ ਨੇ, ਸਿਰਫ ਇਹ ਸਿਖਾਇਆ ਹੁੰਦਾ ਕੰਪਰੋਮਾਈਜ਼ ਕਰੋ, ਕੰਪਰੋਮਾਈਜ਼ ਕਰੋ ਐਂਡ ਕੰਪਰੋਮਾਈਜ਼ ਕਰੋ। ਉਸ ਵੇਲੇ ਇਹ ਤੈਅ ਕਰਨਾ ਕਿ ਕੀ ਮੇਰੀ ਹੱਦ ਹੈ, ਕੀ ਮੇਰਾ ਹੈ, ਕੀ ਮੇਰਾ ਨਹੀਂ, ਜਾਂ ਅਸੀਂ ਸਿਰਫ ਇੱਕ ਬਾਉਂਡਰੀ ਬਣਾਉਣੀ ਹੈ, ਕੰਧ ਨਹੀਂ ਬਣਾਉਣੀ। ਸੋ ਇਹ ਸਾਰਾ ਕੁਝ ਜਿਹੜਾ ਨਾ, ਇਹ ਲਰਨਡ ਬਿਹੇਵੀਅਰ ਹੈ, ਇਹ ਸਿੱਖ ਸਕਦੇ ਹੋ। ਸੋ ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਹੱਦ ਦੀ ਜ਼ਰੂਰਤ ਹੈ ਜਾਂ ਹੱਦਾਂ ਤੈਅ ਕਰਨ ਦੀ ਜ਼ਰੂਰਤ ਹੈ? ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਰਿਜ਼ੈਂਟਫੁਲ ਮਹਿਸੂਸ ਕਰ ਰਹੇ ਹੋ, ਥਕਾਵਟ ਮਹਿਸੂਸ ਹੋਣੀ ਵੱਖਰੀ ਗੱਲ ਹੁੰਦੀ ਹੈ, ਪਰ ਤੁਸੀਂ ਇਹ ਮਹਿਸੂਸ ਕਰਦੇ ਹੋ ਆਪਣੇ ਹਰ ਇੱਕ ਕੰਮ ਦੇ ਵਿੱਚ ਕਿ ਮੈਂ ਤਾਂ ਕੀਤਾ ਹੋਵੇ ਨਾ ਕੀਤਾ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ। ਤੇ ਉਸ ਵੇਲੇ ਜਿਹੜੇ ਇਹ ਰਿਜ਼ੈਂਟ ਹੈ, ਤੁਹਾਨੂੰ ਇਹ ਤੈਅ ਕਰਨਾ ਪੈਣਾ ਕਿ ਤੁਸੀਂ ਕਿਹੜਾ ਆਪਣਾ ਕੰਮ, ਕਿਹੜੀ ਆਪਣੀ ਜਿਹੜੀ ਸੀ ਨਾ ਤਮੰਨਾ, ਉਹਨੂੰ ਖਤਮ ਕਰਕੇ, ਬੰਦ ਕਰਕੇ ਤੁਸੀਂ ਇਹ ਦੂਸਰਾ ਕੰਮ ਕਰਨਾ ਸ਼ੁਰੂ ਕੀਤਾ। That was where you needed to set the boundary. The boundary ਕਿ ਪਹਿਲਾਂ ਮੈਂ ਐਸ ਕੰਮ ਦੀ ਟੇਕ ਕੇਅਰ ਕਰਨੀ ਹੈ, then I'll do this. ਜੇ ਤੁਸੀਂ ਐਵੇਂ ਕਰਦੇ ਤਾਂ ਫਿਰ ਸ਼ਾਇਦ ਤੁਸੀਂ ਦੂਜੇ ਦੀ ਹੈਲਪ ਕਰਨਾ ਜਾਂ ਜਿਹੜਾ ਵੀ ਤੁਸੀਂ ਕੰਮ ਕਰ ਰਹੇ ਸੀ, ਤੁਸੀਂ ਉਹਨੂੰ ਵੀ ਇੰਜੋਏ ਕੀਤਾ ਹੁੰਦਾ, ਜੇਕਰ ਤੁਸੀਂ ਆਪਣੇ ਆਪ ਵੱਲ ਟਾਈਮ ਪਹਿਲਾਂ ਦਿੱਤਾ ਹੁੰਦਾ। ਬਹੁਤ ਹੀ ਇੰਪੋਰਟੈਂਟ ਹੈ ਆਪਣੇ ਆਪ ਵੱਲ ਟਾਈਮ ਦੇਣਾ, ਆਪਣੇ ਆਪ ਦੀ ਟੇਕ ਕੇਅਰ ਕਰਨਾ। Reason, if you take care of yourself, ਤੁਸੀਂ ਆਪਦੇ ਆਪ ਨੂੰ ਪਿਆਰ ਕਰਦੇ ਹੋ, ਅੱਗੋਂ ਤੁਹਾਡੇ ਬੱਚਿਆਂ ਨੇ ਵੀ ਉਹੀ ਦੇਖਣਾ, ਤੁਹਾਡੇ ਆਲੇ ਦੁਆਲੇ ਜਿਹੜੇ ਲੋਕੀ ਹੈ ਨਾ, ਉਹ ਵੀ ਉਹੀ ਦੇਖਦੇ ਨੇ, ਕਿਉਂਕਿ ਤੁਸੀਂ ਤੈਅ ਕਰਦੇ ਹੋ ਤੁਹਾਡੇ ਨਾਲ ਕੋਈ ਵੀ ਕਿਵੇਂ ਦਾ ਵਤੀਰਾ ਕਰਦਾ ਹੈ, ਤੁਹਾਡੀ ਜਿਹੜੀ ਹੈਗੀ ਹੈ ਨਾ ਸਰਾਊਂਡਿੰਗਸ ਦੇ ਵਿੱਚ ਉਹ ਕਿੰਨਾ ਆ ਕੇ ਇੰਟਰਫੇਅਰ ਕਰਦੇ ਨੇ। ਹਾਂ, ਬਹੁਤ ਵਾਰ ਹੁੰਦਾ ਤੁਸੀਂ ਇਸ ਸਿਚੁਏਸ਼ਨ 'ਚ ਹੋ ਸਕਦੇ ਹੋ ਕਿ ਜਿੱਥੇ ਤੁਸੀਂ ਹੈਗੇ ਹੋ, ਤੁਹਾਡੇ ਆਲੇ ਦੁਆਲੇ ਬਹੁਤ ਜ਼ਿਆਦਾ ਟਾਕਸਿਕ ਮਾਹੌਲ ਹੈ। ਉਸ ਵੇਲੇ then ਤੁਹਾਨੂੰ ਕਮਲ ਦਾ ਫੁੱਲ ਬਣਨਾ ਪੈਣਾ ਚਿੱਕੜ ਦੇ ਵਿੱਚ। ਉਸ ਵੇਲੇ ਇਹ ਸੋਚੋ ਕਿ ਇਹ ਜਿੰਨੇ ਟਾਕਸਿਕ ਲੋਕੀ ਹੈ ਨਾ, ਇਹ ਤੁਹਾਡੀ ਹਰ ਇੱਕ ਜਿਹੜੀ ਹੈਗੀ ਹੈ ਨਾ ਕੈਰੈਕਟਰ ਫਲਾਅ ਨੂੰ ਦੂਰ ਕਰਨ ਦੇ ਵਿੱਚ ਤੁਹਾਡੀ ਹੈਲਪ ਕਰ ਰਹੇ ਨੇ। ਜਦੋਂ ਤੁਸੀਂ ਉਹਨਾਂ ਨੂੰ ਇਉਂ ਦੇਖਣਾ ਸ਼ੁਰੂ ਕਰੋਗੇ ਤੇ ਤੁਸੀਂ ਆਪਣੇ ਆਪ ਨੂੰ ਇੰਪਰੂਵ ਕਰਨਾ ਸ਼ੁਰੂ ਕਰੋਗੇ, ਦੇਖਿਓ ਤੁਹਾਡੀ ਜ਼ਿੰਦਗੀ ਤੇ ਬਹੁਤ ਵਧੀਆ ਹੋਈ ਜਾਣੀ ਹੈ। ਤੇ ਜਿਹੜੇ ਟਾਕਸਿਕ ਲੋਕੀ ਨੇ, ਜਦੋਂ ਉਹ ਦੇਖਣਗੇ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹ ਆਪਣੇ ਆਪ ਰਸਤਾ ਬਦਲ ਲੈਣਗੇ। ਸੋ ਤੁਸੀਂ ਬਾਉਂਡਰੀਜ਼ ਜਿਹੜੀਆਂ ਹੈਗੀਆਂ ਨੇ, ਉਹ ਜ਼ਰੂਰ ਸੈੱਟ ਕਰਨ ਵੱਲ ਤੁਰੋ ਤੇ ਹਮੇਸ਼ਾ ਸੈੱਟ ਕਰਨੀਆਂ ਨੇ। ਕਿਵੇਂ ਕਰਨੀਆਂ ਨੇ, ਇਹਦੇ ਬਾਰੇ ਵਿੱਚ ਆਪਾਂ ਅਗਲੀਆਂ ਰੀਲਾਂ ਦੇ ਵਿੱਚ ਜ਼ਰੂਰ ਗੱਲ ਕਰਦੇ ਹਾਂ।